ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਸੋ ਬਾਈ ਜੀ, ਅੱਜ ਸਪੈਸ਼ਲ ਚਾਦਰ ਦੇ ਵਿੱਚ ਆਪਾਂ ਕਰਾਹਾ ਰੈਡੀ ਕਰਕੇ ਲੈ ਕੇ ਆਏ ਆ। ਦਰਅਸਲ ਬਾਈ ਆਪਣੇ ਕੋਲੇ ਪਿੰਡ ਕੋਟੜਾ ਕੌੜਾ ਤੋਂ ਪਹੁੰਚਿਆ ਸੀਗਾ। ਸੋ ਬਾਈ ਨੇ ਨਾ ਆਪਣੀ ਸਪੈਸ਼ਲ ਚਾਦਰ ਵਾਲਾ ਕਰਾਹਾ ਬਣਾਇਆ ਸੀ, ਆਪਾਂ ਉਹਦੀ ਵੀਡੀਓ ਪਾਈ ਸੀ ਆਪਾਂ। ਸੋ ਬਾਈ ਦੀ ਵੀਡੀਓ ਦੇਖੀ ਸੀ ਆਪਣੀ, ਸੋ ਵੀਡੀਓ ਦੇਖ ਕੇ ਬਾਈ ਨੇ ਆਪਾਂ ਤੋਂ ਕਰਾਹਾ ਬੁੱਕ ਕਰਾਇਆ ਹੈਗਾ। ਸੋ ਇਹਦੇ ਸਾਈਜ਼ ਦੀ ਗੱਲ ਕਰਾਂਗੇ ਆਪਾਂ, ਕਿੰਨਾ ਇਹਦੇ ਵਿੱਚ ਵਜਨ ਆ, ਕੀ ਕੀ ਇਹਦੇ ਵਿੱਚ ਸਮਾਨ ਲੱਗਿਆ। ਦਰਅਸਲ ਉਹ ਕਰਾਹਾ ਡਬਲ ਘੋੜੀ ਦੇ ਵਿੱਚ ਸੀ ਬਾਈ ਕਹਿੰਦਾ, ਬਟ ਸਾਨੂੰ ਬਾਈ ਸਿੰਗਲ ਘੋੜੀ ਦੇ ਵਿੱਚ ਹੀ ਕਰਾਹਾ ਚਾਹੀਦਾ, ਪਰ ਕਰਾਹਾ ਚਾਹੀਦਾ ਸਾਨੂੰ ਹੈਵੀ ਆ, ਵਜਨਦਾਰ ਕਰਾਹਾ ਚਾਹੀਦਾ। ਸੋ ਇਹਦੇ ਪਹਿਲਾਂ ਸਾਈਜ਼ ਦੀ ਗੱਲ ਕਰਦੇ ਆਂ ਬਾਈ। ਸਾਈਜ਼ ਕਰਾਹੇ ਦਾ ਹੈਗਾ, ਮੰਨ ਕੇ ਚੱਲੋ 8.25 ਫੁੱਟ ਤਾਂ ਇਹਦੀ ਲੰਬਾਈ ਬਾਈ ਨੇ ਆਪਦੇ ਟਰੈਕਟਰ ਦੇ ਅਕੋਰਡਿੰਗ, ਆਪਦੇ ਕੰਮ ਦੇ ਹਿਸਾਬ ਨਾਲ ਰਖਾਈ ਆ। 8.25 ਫੁੱਟ ਇਹਦੀ ਲੰਬਾਈ ਆ ਤੇ 26 ਇੰਚੀ ਇਹਦੀ ਕਰਾਹੇ ਦੀ ਉਚਾਈ ਆ। ਸੋ ਜਿਹੜੀ ਮੰਨ ਕੇ ਚੱਲੋ ਇਹਦੇ ਵਿੱਚ ਆਪਾਂ ਘੋੜੀ ਲਾਈ ਹੋਈ ਆ, ਉਹ ਵੀ ਸਪੈਸ਼ਲ ਲਾਈ ਹੋਈ ਆ। ਘੋੜੀ ਦੀ ਜੇ ਗੱਲ ਕਰੀਏ, ਇਹਦੇ ਵਿੱਚ ਆਪਾਂ 2.5 ਇੰਚੀ 5 ਸੂਤ ਦੀ ਘੋੜੀ ਲਾਈ ਹੋਈ ਹੈਗੀ, ਪੂਰੀ ਹੈਵੀ ਤੇ ਮਜ਼ਬੂਤ। ਸੋ ਜੇ ਇਹਦੇ ਵਜਨ ਦੀ ਗੱਲ ਕਰੀਏ ਬਾਈ ਜੀ, ਆਪਾਂ ਵਜਨ ਕਰਾਹੇ ਦੇ ਵਿੱਚ ਮੰਨ ਕੇ ਚੱਲੋ 2 ਕੁਆਂਟਲ ਵਜਨ ਹੈਗਾ। ਸੋ ਆਮ ਤਾਂ ਆਪਾਂ ਵੇਖਿਆ ਹੈਗਾ ਵੀ ਆਪਾਂ ਵੀਡੀਓ ਦੇ ਵਿੱਚ ਤੁਸੀਂ ਦੇਖਦੇ ਰਹਿੰਦੇ ਹੋ, ਡਬਲ ਘੋੜੀ ਵਾਲੇ ਕਰਾਹੇ ਦਾ 2 ਕੁਆਂਟਲ ਵਜਨ ਹੁੰਦਾ, ਬਟ ਬਾਈ ਕਹਿੰਦਾ ਆਪਾਂ ਨੂੰ ਡਬਲ ਘੋੜੀ ਨਹੀਂ ਚਾਹੀਦੀ ਬਾਈ ਜੀ, ਆਪਾਂ ਨੂੰ ਸਿੰਗਲ ਘੋੜੀ ਚਾਹੀਦੀ ਹੈ, ਬਟ ਵਜਨ ਆਪਾਂ ਨੂੰ 2 ਕੁਆਂਟਲ ਹੀ ਚਾਹੀਦਾ ਕਰਾਹੇ ਦਾ। ਸੋ ਤਾਂ ਕਰਕੇ ਆਪਾਂ ਨੂੰ ਬਾਈ ਨੂੰ ਆਪਾਂ ਫੁੱਲ ਐਂਡ ਹੈਵੀ ਕਰਾਹਾ ਰੈਡੀ ਕਰਕੇ ਦਿੱਤਾ ਬਾਈ, 2 ਕੁਆਂਟਲ ਵਜਨ ਦੇ ਵਿੱਚ। ਸੋ ਸਪੈਸ਼ਲ ਮਾਡਲ ਕਰਾਹਾ ਬਾਈ ਦਾ ਇਹ, ਤੇ ਫੁੱਲ ਵਧੀਆ ਕਰਾਹਾ ਬਣਾ ਕੇ ਦਿੱਤਾ ਬਾਈ ਨੂੰ। ਸੋ ਬਾਈ ਜੀ, ਜੇ ਤੁਸੀਂ ਵੀ ਆਪਾਂ ਤੋਂ ਇਦਾਂ ਦਾ ਕੋਈ ਕਰਾਹਾ ਬਣਾਉਣਾ ਚਾਹੁੰਦੇ ਹੋ ਤਾਂ ਵਿਜ਼ਿਟ ਕਰਨਾ ਨਾ ਭੁੱਲਣਾ ਜੀ, ਮਿਸਤਰੀ labh singh, ਕੋਟਸਮੀਰ, ਦੁਕਾਨ ਨੰਬਰ 3। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਤੁਸੀਂ ਕਰਾਹਾ ਬੁੱਕ ਕਰਨ ਲਈ ਸਾਨੂੰ ਕਾਲ ਕਰ ਸਕਦੇ ਹੋ। ਬਾਕੀ ਇਹਦੇ ਬਾਰੇ ਆਪਾਂ ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾਉਣੇ ਆ, ਕਰਾਹੇ ਬਾਰੇ ਗੱਲਬਾਤ ਕਰਦੇ ਆ ਬੈਕ ਸਾਈਡ ਤੋਂ। ਇਹਦੇ ਵਿੱਚ ਬਾਈ ਜੀ ਬੈਕ ਸਾਈਡ ਦੇ ਵਿੱਚ ਡਬਲ ਬੀਮ ਆ ਜਾਂਦਾ ਉੱਤੇ ਥੱਲੇ, ਤੁਸੀਂ ਦੇਖ ਸਕਦੇ ਹੋ। ਬਾਕੀ ਇਹਦੇ ਜਿਹੜਾ ਬੀਮ ਲੱਗਿਆ ਹੋਇਆ, ਇਹ ਲੱਗਿਆ ਹੋਇਆ 2.5 ਇੰਚੀ 2 ਸੂਤ ਦਾ, ਪੂਰਾ ਮਜ਼ਬੂਤ ਤੇ ਹੈਵੀ ਲੱਗਿਆ ਹੋਇਆ ਹੈਗਾ। ਬਾਕੀ ਇਹਦੇ ਵਿੱਚ ਸਪੋਰਟਾਂ ਆ ਗਈਆਂ, ਥੱਲੇ ਦੋ ਸਪੋਰਟਾਂ ਆ ਗਈਆਂ, ਰਕਾਬਾਂ ਵਗੈਰਾ ਆ ਗਈਆਂ। ਜਿਹੜੀਆਂ ਹੁੱਕਾਂ ਨੇ ਉਹ ਸਪੈਸ਼ਲੀ ਬਾਈ ਨੇ ਡਿਮਾਂਡ ਤੇ ਕਹਿ ਕੇ ਲਵਾਈਆਂ, ਬਾਈ ਕਹਿੰਦਾ ਵੀ ਫੁੱਲ ਐਂਡ ਹੈਵੀ ਲਵਾ ਦੇ ਮੋਟੀਆਂ, ਸੋ ਤਾਂ ਕਰਕੇ ਇਹਦੇ ਵਿੱਚ ਮੋਟੀਆਂ ਆਪਾਂ ਹੁੱਕਾਂ ਲਾਈਆਂ ਹੋਈਆਂ ਨੇ। ਸੋ ਬਾਈ ਜੀ, ਜਿਹੜਾ ਭਰਾ ਫੇਸਬੁੱਕ ਤੇ ਆਪਣੇ ਨਾਲ ਪਹਿਲੀ ਵਾਰ ਜੁੜਿਆ ਨਾ ਆਪਣੇ ਨਾਲ, ਸੋ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਤੇ ਜਿਹੜਾ ਭਰਾ ਪਹਿਲੀ ਵਾਰ ਆਪਣੀ ਵੀਡੀਓ ਦੇਖਣ ਆਇਆ ਹੈਗਾ ਤੇ YouTube channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿਉਂਕਿ ਆਪਾਂ ਕਰਾਹਿਆਂ ਬਾਰੇ ਅਪਡੇਟਾਂ ਹਰ ਰੋਜ਼ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਉੱਤੇ ਹਰ ਰੋਜ਼ ਦਿੰਦੇ ਰਹਿੰਦੇ ਆ। ਸੋ ਜ਼ਰੂਰ ਦਿਓ ਸੇਵਾ ਦਾ ਮੌਕਾ, ਬਾਕੀ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ ਵੀਡੀਓ ਨੂੰ, ਤਾਂ ਜੋ ਆਪਣਾ ਕੰਟੈਕਟ ਨੰਬਰ ਵਗੈਰਾ ਸੌਖਾ ਪਹੁੰਚ ਜੇ ਬਾਈਆਂ ਤੱਕ। ਸੋ ਬਾਕੀ ਬਾਈ ਕਰਾਹਾ ਆਪਾਂ ਤੁਹਾਨੂੰ ਸਾਰਾ ਦਿਖਾਈ ਦਿੱਤਾ। ਸੋ ਤੁਸੀਂ ਵੀ ਬੁੱਕ ਕਰਾਉਣ ਲਈ ਸਾਨੂੰ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਕਰਾਹਾ ਬੁੱਕ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।